ਅਮਰੀਕਾ ਸਰਕਾਰ ਦੀਆਂ ਸਖਤ immigration ਨੀਤੀਆਂ ਦੇ ਕਾਰਨ ਸਰਹੱਦ ਤੇ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਵਾਲਿਆਂ ਦੀ ਗਿਣਤੀ ਵਿੱਚ ਭਾਰੀ ਕਮੀ ਦੇਖੀ ਗਈ ਹੈ। ਖਾਸ ਕਰਕੇ ਭਾਰਤੀਆਂ ਦੇ ਵੱਲੋਂ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਕਮੀ ਦੇਖੀ ਗਈ ਹੈ। ਅਮਰੀਕੀ ਸਰਕਾਰ ਨੇ ਇਸ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ ਹੈ, ਜਿਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਅਮਰੀਕਾ ਦੇ ਵਿੱਚ ਹੁਣ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਣਾ ਨਾਮੁਮਕਿਨ ਹੋ ਗਿਆ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੀ ਸਰਹੱਦ ਤੇ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰਨ ਵਾਲੇ ਭਾਰਤੀ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ 2025 ਦੇ ਪਹਿਲੇ 5 ਮਹੀਨਿਆਂ ਦੌਰਾਨ 70% ਵੱਡੀ ਕਮੀ ਦੇਖੀ ਗਈ ਹੈ। ਅਮਰੀਕੀ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਅੰਕੜਿਆਂ ਦੇ ਮੁਤਾਬਿਕ ਇਸ ਸਾਲ ਜਨਵਰੀ ਤੋਂ ਮਈ ਤੱਕ 10,382 ਭਾਰਤੀ ਨਾਗਰਿਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੀ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਦੇ ਹੋਏ ਫੜਿਆ ਗਿਆ। ਇਹ ਅੰਕੜਾ ਪਿਛਲੇ ਸਾਲ 2024 ਦੇ ਇਸ ਸਮੇਂ ਦੇ ਦੌਰਾਨ ਫੜੇ ਗਏ 34,535 ਭਾਰਤੀਆਂ ਦੇ ਮੁਕਾਬਲੇ 70% ਘੱਟ ਹੈ। ਇਹ ਵੱਡੀ ਕਮੀ ਦਾ ਮੁੱਖ ਕਾਰਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀ ਮੁੜ ਸੱਤਾ ਦੇ ਵਿੱਚ ਵਾਪਸੀ ਅਤੇ ਉਹਨਾਂ ਦੀ ਸਖਤ immigration ਨੀਤੀਆਂ ਨੂੰ ਮੰਨਿਆ ਜਾ ਰਿਹਾ ਹੈ। ਟਰੰਪ ਨੇ ਜਨਵਰੀ 2025 ਦੇ ਵਿੱਚ ਦੂਜੀ ਵਾਰ ਸੱਤਾ ਸੰਭਾਲਣ ਤੋਂ ਬਾਅਦ ਸਰਹੱਦੀ ਸੁਰੱਖਿਆ ਨੂੰ ਸਖਤ ਕਰਨ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿਰੁੱਧ ਸਖਤ ਕਾਰਵਾਈ ਦੇ ਆਦੇਸ਼ ਜਾਰੀ ਕੀਤੇ। ਇਸ ਦੇ ਨਤੀਜਿਆਂ ਵਜੋਂ ਸਰਹੱਦ ਤੇ ਫੜੇ ਜਾਣ ਵਾਲੇ ਪ੍ਰਵਾਸੀਆਂ ਦੀ ਗਿਣਤੀ ਵਿੱਚ ਕਾਫੀ ਕਮੀ ਦੇਖੀ ਗਈ। USCBP ਦੇ ਅੰਕੜਿਆਂ ਦੇ ਮੁਤਾਬਿਕ ਜਨਵਰੀ 2025 ਦੇ ਵਿੱਚ 81,492 ਗੈਰ ਕਾਨੂੰਨੀ ਪ੍ਰਵਾਸੀ ਫੜੇ ਗਏ, ਜੋ ਮਈ ਦੇ ਵਿੱਚ ਘਟ ਕੇ ਕੇਵਲ 29,502 ਰਹਿ ਗਏ। ਇਸ ਦੇ ਨਾਲ ਹੀ ਟਰੰਪ ਪ੍ਰਸ਼ਾਸਨ ਨੇ ਸਰਹੱਦ ਤੇ ਸੁਰੱਖਿਆ ਵਧਾਉਣ ਲਈ ਨਵੇਂ ਕਾਰਜਕਾਰੀ ਆਦੇਸ਼ ਜਾਰੀ ਕੀਤੇ, ਜਿਸ ਦੇ ਵਿੱਚ CBP 1 mobile app ਨੂੰ ਬੰਦ ਕਰਨਾ ਵੀ ਸ਼ਾਮਿਲ ਸੀ। ਇਸ ਐਪ ਦੀ ਵਰਤੋਂ ਪ੍ਰਵਾਸੀ ਅਸਾਈਲਮ ਮੰਗਣ ਲਈ ਕਰਦੇ ਸਨ ਅਤੇ ਇਸ ਦੇ ਬੰਦ ਹੋਣ ਨਾਲ ਲਗਭਗ 3 ਲੱਖ ਪ੍ਰਵਾਸੀਆਂ ਦੀਆਂ ਅਰਜ਼ੀਆਂ ਰੱਦ ਹੋ ਗਈਆਂ। ਫੜੇ ਗਏ ਭਾਰਤੀ ਪ੍ਰਵਾਸੀਆਂ ਦੇ ਵਿੱਚ ਜ਼ਿਆਦਾਤਰ ਪੰਜਾਬ ਅਤੇ ਗੁਜਰਾਤ ਦੇ ਰਹਿਣ ਵਾਲੇ ਲੋਕ ਨੇ। ਅਮਰੀਕੀ ਅਧਿਕਾਰੀਆਂ ਮੁਤਾਬਿਕ ਇਹਨਾਂ ਦੋਵਾਂ ਸੂਬਿਆਂ ਦੇ ਲੋਕ ਵੱਡੀ ਗਿਣਤੀ ਵਿੱਚ ਅਮਰੀਕਾ ਵਿੱਚ ਗੈਰਕਾਨੂੰਨੀ ਢੰਗ ਦੇ ਨਾਲ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ। ਇਸ ਦਾ ਕਾਰਨ ਹੈ ਕਿ ਪੰਜਾਬ ਅਤੇ ਗੁਜਰਾਤ ਦੇ ਵਿੱਚ ਮਨੁੱਖੀ ਤਸਕਰੀ ਦੇ ਨੈਟਵਰਕ ਕਾਫੀ ਸਰਗਰਮ ਨੇ, ਜੋ ਲੋਕਾਂ ਨੂੰ ਮਹਿੰਗੇ ਖਰਚੇ ਤੇ ਅਮਰੀਕਾ ਪਹੁੰਚਾਉਣ ਦਾ ਵਾਅਦਾ ਕਰਦੇ ਨੇ। ਹਾਲਾਂਕਿ ਟਰੰਪ ਦੀਆਂ ਸਖਤ ਨੀਤੀਆਂ ਦੇ ਕਾਰਨ ਇਹ ਨੈਟਵਰਕ ਕਾਫੀ ਕਮਜ਼ੋਰ ਹੋਏ ਨੇ, ਜਿਸ ਦੇ ਕਾਰਨ ਤਸਕਰਾਂ ਨੇ ਜਾਂ ਤਾਂ ਆਪਣੀਆਂ ਸਰਗਰਮੀਆਂ ਘਟਾ ਦਿੱਤੀਆਂ ਨੇ ਜਾਂ ਫਿਰ ਆਪਣੀਆਂ ਫੀਸਾਂ ਕਾਫੀ ਵਧਾ ਦਿੱਤੀਆਂ ਨੇ। ਗੁਜਰਾਤ ਦੇ ਇੱਕ ਤਸਕਰ ਨੈਟਵਰਕ ਦੇ ਨਾਲ ਜੁੜੇ ਸਰੋਤ ਨੇ ਅਖਬਾਰ ਨੂੰ ਦਿੱਤੇ ਇੱਕ ਜਾਣਕਾਰੀ ਵਿੱਚ ਦੱਸਿਆ ਕਿ ਜਿਵੇਂ ਹੀ ਸਪਸ਼ਟ ਹੋਇਆ ਕਿ ਟਰੰਪ ਦੁਬਾਰਾ ਜਿੱਤਣ ਜਾ ਰਹੇ ਨੇ, ਤਸਕਰੀ ਦੇ ਰਸਤੇ ਬੰਦ ਹੋਣ ਲੱਗੇ। ਲੋਕ ਅਜੇ ਵੀ ਅਮਰੀਕਾ ਜਾਣਾ ਚਾਹੁੰਦੇ ਨੇ, ਪਰ ਤਸਕਰਾਂ ਨੇ ਜਾਂ ਤਾਂ ਕੰਮ ਘਟਾ ਦਿੱਤਾ ਹੈ ਜਾਂ ਆਪਣੀ ਫੀਸ ਕਾਫੀ ਵਧਾ ਦਿੱਤੀ ਹੈ।
ਫੜੇ ਗਏ 10,382 ਭਾਰਤੀਆਂ ਦੇ ਵਿੱਚੋਂ 30 ਬੱਚੇ ਵੀ ਨੇ, ਜੋ ਜ਼ਿਆਦਾਤਰ ਗੁਜਰਾਤ ਅਤੇ ਪੰਜਾਬ ਤੋਂ ਨੇ। ਅਮਰੀਕੀ ਅਧਿਕਾਰੀਆਂ ਦੇ ਮੁਤਾਬਿਕ ਕਈ ਮਾਮਲਿਆਂ ਦੇ ਵਿੱਚ ਤਸਕਰ ਪਰਿਵਾਰਾਂ ਨੂੰ ਸੁਝਾਅ ਦਿੰਦੇ ਨੇ ਕਿ ਉਹ ਬੱਚਿਆਂ ਨੂੰ ਅਲੱਗ ਕਰਕੇ ਸਰਹੱਦ ਤੇ ਛੱਡ ਦੇਣ, ਕਿਉਂਕਿ ਅਮਰੀਕੀ ਕਾਨੂੰਨ ਦੇ ਮੁਤਾਬਿਕ ਅਜਿਹੇ ਬੱਚਿਆਂ ਨੂੰ ਘੱਟ ਸਖਤੀ ਦੇ ਨਾਲ ਨਜਿੱਠਿਆ ਜਾਂਦਾ ਹੈ। ਪਰ ਇਸ ਨੀਤੀ ਦੇ ਬਾਵਜੂਦ ਟਰੰਪ ਪ੍ਰਸ਼ਾਸਨ ਨੇ ਅਜਿਹੇ ਬੱਚਿਆਂ ਦੇ ਵਿਰੁੱਧ ਵੀ ਸਖਤੀ ਦਿਖਾਈ ਹੈ। ਸਾਲ 2024 ਦੇ ਵਿੱਚ ਅਮਰੀਕੀ ਅਧਿਕਾਰੀਆਂ ਨੇ 500 ਤੋਂ ਵੱਧ ਭਾਰਤੀ ਬੱਚਿਆਂ ਨੂੰ ਗ੍ਰਿਫਤਾਰ ਕੀਤਾ ਸੀ, ਪਰ 2025 ਦੇ ਵਿੱਚ ਇਹ ਗਿਣਤੀ ਘਟ ਕੇ ਸਿਰਫ 30 ਤੱਕ ਰਹਿ ਗਈ ਹੈ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਪਹੁੰਚਣ ਦੀ ਕੋਸ਼ਿਸ਼ ਕਰਨ ਵਾਲੇ ਭਾਰਤੀਆਂ ਦਾ ਸਫ਼ਰ ਬਹੁਤ ਖਤਰਨਾਕ ਹੁੰਦਾ ਹੈ। ਅਕਸਰ ਇਹ ਪ੍ਰਵਾਸੀ ਮੱਧ ਅਮਰੀਕਾ ਦੇ ਲੰਮੇ ਅਤੇ ਜੋਖਮ ਭਰੇ ਰਸਤਿਆਂ ਰਾਹੀਂ ਅਮਰੀਕਾ, ਮੈਕਸੀਕੋ ਜਾਂ ਫਿਰ ਅਮਰੀਕਾ ਕੈਨੇਡਾ ਸਰਹੱਦ ਤੇ ਪਹੁੰਚਦੇ ਨੇ। ਇਸ ਸਫ਼ਰ ਦੇ ਦੌਰਾਨ ਕਈ ਲੋਕਾਂ ਦੀ ਜਾਨ ਚਲੀ ਜਾਂਦੀ ਹੈ। 9 ਮਈ 2025 ਨੂੰ ਕੈਲੀਫੋਰਨੀਆ ਦੇ ਡੈਲਮਾਰ ਨਜ਼ਦੀਕ ਇੱਕ ਕਿਸ਼ਤੀ ਹਾਦਸੇ ਦੇ ਵਿੱਚ 14 ਸਾਲ ਦੇ ਪ੍ਰਿੰਸ ਅਤੇ 10 ਸਾਲ ਦੀ ਮਾਹੀ ਨਾਂ ਦੇ ਦੋ ਬੱਚਿਆਂ ਦੀ ਮੌਤ ਹੋ ਗਈ। ਉਹਨਾਂ ਦੇ ਮਾਪੇ ਬ੍ਰਿਜੇਸ਼ ਤੇ ਸੰਗੀਤਾ ਪਟੇਲ ਨੂੰ ਗੰਭੀਰ ਸੱਟਾਂ ਲੱਗੀਆਂ। ਜਾਣਕਾਰੀ ਦੇ ਮੁਤਾਬਿਕ ਸਾਲ 2025 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀਆਂ ਕੋਸ਼ਿਸ਼ਾਂ ਦੇ ਵਿੱਚ 9 ਭਾਰਤੀਆਂ ਦੀ ਮੌਤ ਹੋ ਚੁੱਕੀ ਹੈ। ਟਰੰਪ ਪ੍ਰਸ਼ਾਸਨ ਦੀਆਂ ਸਖਤ ਨੀਤੀਆਂ ਦੇ ਕਾਰਨ ਡਿਪੋਰਟੇਸ਼ਨ ਦੀਆਂ ਕਾਰਵਾਈਆਂ ਦੇ ਵਿੱਚ ਵਾਧਾ ਹੋਇਆ ਹੈ। ਜਨਵਰੀ 2025 ਤੋਂ ਹੁਣ ਤੱਕ 332 ਭਾਰਤੀਆਂ ਨੂੰ ਅਮਰੀਕਾ ਤੋਂ ਵਾਪਸ ਭੇਜਿਆ ਜਾ ਚੁੱਕਿਆ ਹੈ। ਭਾਰਤੀ ਗ੍ਰਹਿ ਸੁਰੱਖਿਆ ਵਿਭਾਗ ਦੀ ਅਪ੍ਰੈਲ 2024 ਦੀ ਰਿਪੋਰਟ ਮੁਤਾਬਿਕ ਅਮਰੀਕਾ ਵਿੱਚ ਲਗਭਗ 2.2 ਲੱਖ ਗੈਰ ਕਾਨੂੰਨੀ ਭਾਰਤੀ ਹਲੇ ਵੀ ਰਹਿ ਰਹੇ ਨੇ। ਭਾਵੇਂ ਸਰਹੱਦੀ ਸੁਰੱਖਿਆ ਸਖਤ ਹੋਣ ਦੇ ਕਾਰਨ ਗੈਰ ਕਾਨੂੰਨੀ ਪ੍ਰਵਾਸ ਦੀਆਂ ਕੋਸ਼ਿਸ਼ਾਂ ਘਟੀਆਂ ਨੇ, ਪਰ ਬਹੁਤ ਸਾਰੇ ਭਾਰਤੀ, ਖਾਸ ਕਰਕੇ ਪੰਜਾਬ ਤੇ ਗੁਜਰਾਤ ਦੇ ਰਹਿਣ ਵਾਲੇ ਲੋਕ ਹਲੇ ਵੀ ਅਮਰੀਕੀ ਸੁਪਨੇ ਦੀ ਖਿੱਚ ਦੇ ਵਿੱਚ ਨੇ। ਅਜਿਹੇ ਲੋਕ ਅਕਸਰ ਆਪਣੀ ਜਾਇਦਾਦ ਵੇਚ ਕੇ ਜਾਂ ਫਿਰ ਕਰਜ਼ਾ ਲੈ ਕੇ ਲੱਖਾਂ ਰੁਪਏ ਤਸਕਰਾਂ ਨੂੰ ਦਿੰਦੇ ਨੇ। ਜੌਨਸਨ ਹੌਪਕਿੰਸ ਯੂਨੀਵਰਸਿਟੀ ਦੀ ਇੱਕ ਰਿਪੋਰਟ ਮੁਤਾਬਿਕ 2018 ਤੋਂ 2023 ਤੱਕ ਅਮਰੀਕਾ ਵਿੱਚ ਅਸਾਈਲਮ ਮੰਗਣ ਵਾਲੇ ਭਾਰਤੀਆਂ ਦੀ ਗਿਣਤੀ 9000 ਤੋਂ ਵੱਧ ਕੇ 51,000 ਹੋ ਗਈ ਹੈ, ਜੋ 466% ਵਾਧਾ ਦਰਸਾਉਂਦੀ ਹੈ। ਇਹ ਅੰਕੜੇ ਤੇ ਘਟਨਾਵਾਂ ਸਾਨੂੰ ਸੋਚਣ ਦੇ ਲਈ ਮਜਬੂਰ ਕਰਦੇ ਨੇ ਕਿ ਅਜਿਹੇ ਖਤਰਨਾਕ ਸਫ਼ਰ ਅਤੇ ਗੈਰ ਕਾਨੂੰਨੀ ਪ੍ਰਵਾਸ ਦੀਆਂ ਕੋਸ਼ਿਸ਼ਾਂ ਪਿੱਛੇ ਅਸਲ ਕਾਰਨ ਕੀ ਹਨ। ਕੀ ਇਹ ਆਰਥਿਕ ਮਜਬੂਰੀਆਂ ਹਨ ਜਾਂ ਫਿਰ ਅਮਰੀਕੀ ਸੁਪਨੇ ਦੀ ਚਮਕ? ਪੰਜਾਬ ਤੇ ਗੁਜਰਾਤ ਸਰਕਾਰਾਂ ਨੂੰ ਅਜਿਹੇ ਨੈਟਵਰਕਸ ਦੇ ਵਿਰੁੱਧ ਸਖਤ ਕਾਰਵਾਈ ਕਰਨ ਅਤੇ ਨੌਜਵਾਨਾਂ ਨੂੰ ਜਾਗਰੂਕ ਕਰਨ ਦੀ ਜ਼ਰੂਰਤ ਹੈ, ਤਾਂ ਜੋ ਅਜਿਹੀਆਂ ਦੁਖਦਾਈ ਘਟਨਾਵਾਂ ਨੂੰ ਰੋਕਿਆ ਜਾ ਸਕੇ। ਸੁਰੱਖਿਆ ਤੇ ਕਾਨੂੰਨੀ ਰਸਤੇ ਚੁਣੋ। ਅਮਰੀਕੀ ਅਧਿਕਾਰੀ ਅਤੇ ਭਾਰਤੀ ਸਰਕਾਰ ਵੱਲੋਂ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਪ੍ਰਵਾਸੀਆਂ ਨੂੰ ਗੈਰ ਕਾਨੂੰਨੀ ਰਸਤਿਆਂ ਦੀ ਬਜਾਏ ਕਾਨੂੰਨੀ ਤੇ ਸੁਰੱਖਿਅਤ ਤਰੀਕੇ ਨੂੰ ਅਪਣਾਉਣਾ ਚਾਹੀਦਾ ਹੈ। ਤਸਕਰਾਂ ਦੇ ਝੂਠੇ ਵਾਅਦਿਆਂ ਤੇ ਭਰੋਸਾ ਕਰਨ ਦੀ ਬਜਾਏ ਸਹੀ ਜਾਣਕਾਰੀ ਤੇ ਸਰਕਾਰੀ ਪ੍ਰੋਗਰਾਮਸ ਦੀ ਮਦਦ ਲੈਣੀ ਚਾਹੀਦੀ ਹੈ।